ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਗੈਂਗਸਟਰ ਰਮਨਜੀਤ ਰੋਮੀ ਹਵਾਲਗੀ ਮਿਲੀ ਹੈ, ਜਿਸ ਦੇ ਚਲਦਿਆਂ ਗੈਂਗਸਟਰ ਰਮਨਜੀਤ ਰੋਮੀ ਨੂੰ ਪੰਜਾਬ ਪੁਲਿਸ ਹਾਂਗਕਾਂਗ ਤੋਂ ਭਾਰਤ ਲੈ ਆਈ ਹੈ। ਦਿੱਲੀ ਪਹੁੰਚਣ ਤੇ ਗੈਂਗਸਟਰ ਰੋਮੀ ਤੋਂ ਵੱਖ-ਵੱਖ ਏਜੰਸੀਆਂ ਵੱਲੋਂ ਚਾਰ ਘੰਟੇ ਤੱਕ ਪੁੱਛਗਿੱਛ ਕੀਤੀ ਗਈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੀ ਟੀਮ ਗੈਂਗਸਟਰ ਰਮਨਜੀਤ ਰੋਮੀ ਨੂੰ ਲੈ ਕੇ ਪਟਿਆਲਾ ਲਈ ਰਵਾਨਾ ਹੋ ਗਈ।
सर, पंजाब पुलिस को बड़ी कामयाबी मिली है, रोमी को लेके आए आप।
आप सबको पता ही है, दो हज़ार सोलह में नवंबर में एक जेल ब्रेक हुई थी नाभा में। उसमें छह लोग जेल से कस्टडी से भाग भाग गए थे। उनमें दो अ, खालिस्तान लिबरेशन फ्रंट के टेररिस्ट थे और चार गैंगस्टर थे। तो उसकी इन्वेस्टिगेशन में रमनजीत रोमी जो है, जो हांगकांग बेस था, इसका काफ़ी इंपॉर्टेंट रोल निकला था। तो he was one of the main conspirators और इसका प्लानर था, जिसकी वजह से ये सारी जेल ब्रेक एग्जीक्यूट हुई थी। तो तब से अ, इसके पीछे हम लगे हुए थे और इसकी रेड कॉर्नर नोटिस इंटरपोल के थ्रू जारी करवाया था। फिर इसको हांगकांग की अथॉरिटीज़ ने डिटेन किया। हमारी एक्सट्रेडिशन रिक्वेस्ट, जो म्यूचुअल लीगल असिस्टेंस ट्रीटी हमारी हांगकांग के साथ है, तो अ, वहाँ के डिपार्टमेंट ऑफ जस्टिस के थ्रू इसका केस परस्यू किया गया और उसकी वजह से अ, जो कोर्ट्स ने हमारी एविडेंस को देखते हुए इसको एक्सट्रेडाइट करने की परमिशन दे दी थी।
ਚੌਹਾਨ ਸਾਹਿਬ, ਕਿੰਨਾ ਕੁ ਮੁਸ਼ਕਲ ਰਿਹਾ ਐਕਸਟ੍ਰੈਡਿਟ ਕਰਾਉਣਾ ਹੈ?
ਅਮ ਕਿ ਉਹ, ਅ, ਜਿਹੜੀਆਂ ਫੋਰਨ ਗਵਰਨਮੈਂਟਸ ਹੁੰਦੀਆਂ ਨੇ, ਉਹਨਾਂ ਦੇ ਰੂਲਸ ਤੇ ਰੈਗੂਲੇਸ਼ਨਸ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਸੈਟੀਸਫਾਈ ਕਰਨਾ ਇੱਕ ਕਾਫੀ ਵੱਡਾ ਚੈਲੰਜ ਹੁੰਦਾ, ਜਿਹੜਾ ਕਿ ਪੰਜਾਬ ਪੁਲਿਸ ਨੇ with the help of Ministry of External Affairs ਕਾਫੀ ਅ, ਮਿਹਨਤ ਨਾਲ ਜਿਹੜਾ ਹੈਗਾ ਉਹਨੂੰ ਪਰਸਿਊ ਕਰਕੇ ਉਹਨਾਂ ਨੂੰ ਸੈਟੀਸਫਾਈ ਕੀਤਾ ਤੇ ਜਿਹੜਾ ਆਪਾਂ ਨੂੰ ਪਰਮਿ- ਇਹਦੀ ਅ, ਮਿਲ ਇਹਦੀ ਐਕਸਟ੍ਰੈਡੀਸ਼ਨ ਦੀ ਪਰਮਿਸ਼ਨ ਮਿਲੀ ਹੈ।
ਤੁਹਾਨੂੰ ਲੱਗਦਾ ਸਰ, ਆਉਣ ਵਾਲੇ ਸਮੇਂ 'ਚ ਇਸ ਤਰੀਕੇ ਦੀ ਜਦੋਂ ਹੁਣ ਆਪਾਂ ਇਹ ਕਾਮਯਾਬੀ ਹਾਸਲ ਕੀਤੀ ਹੈ, ਠੱਲ ਪਏਗੀ ਪੰਜਾਬ 'ਚ ਜਿਸ ਤਰੀਕੇ ਦਾ ਮਾਹੌਲ ਲਗਾਤਾਰ ਬਣਿਆ ਹੋਇਆ?
ਦੇਖੋ, ਅ, ਸਾਡਾ ਤਾਂ ਇੱਕੋ ਹੀ ਮੈਸੇਜ ਹੈ, ਪੰਜਾਬ ਪੁਲਿਸ ਅ, ਆਪਣੇ ਜਿਹੜੇ ਵੀ ਜਿਹੜੇ ਕ੍ਰਿਮੀਨਲ ਨੇ, ਉਹਨਾਂ ਨੂੰ ਹਰ ਸੰਭਵ ਕੋਸ਼ਿਸ਼ ਕਰੀ ਜਾ ਰਹੀ ਹੈ, ਚਾਹੇ ਉਹ ਜਿੱਥੇ ਮਰਜ਼ੀ ਬੈਠੇ ਹੋਣ, ਕਾਨੂੰਨ ਦਾ ਹੱਥ ਕਾਫੀ ਲੰਬੇ ਨੇ, ਉਹਨਾਂ ਨੂੰ ਅਸੀਂ ਉੱਥੋਂ ਤੱਕ ਅ, ਜਿਹੜੀ ਵੀ ਕੰਟਰੀ 'ਚ ਬੈਠੇ ਨੇ, ਉੱਥੋਂ ਉਹਨਾਂ ਨੂੰ ਲੀਗਲ ਤਰੀਕੇ ਨਾਲ ਉਹਨਾਂ ਨੂੰ ਅਸੀਂ ਲੈ ਕੇ ਆਵਾਂਗੇ।
तो अब आगे पूछताछ की जाएगी सर, कोर्ट में पेश करके?
ਹਾਂਜੀ, ਉਹ ਸਾਰੀ ਫਾਰਮੈਲਿਟੀ ਚੱਲ ਰਹੀ ਹੈ।
ਪਰ ਇੱਥੇ ਇਹ ਦੱਸਣਾ ਜ਼ਰੂਰੀ ਹੋ ਜਾਂਦਾ ਹੈ ਕਿ ਆਖਿਰ ਗੈਂਗਸਟਰ ਰਮਨਜੀਤ ਰੋਮੀ ਹੈ ਕੌਣ? ਗੈਂਗਸਟਰ ਰਮਨਜੀਤ ਰੋਮੀ ਨਾਭਾ ਜੇਲ੍ਹ ਬ੍ਰੇਕ ਦਾ ਮਾਸਟਰਮਾਈਂਡ ਹੈ, ਜਿਸ ਨੇ ਕਿ ਹਾਂਗਕਾਂਗ ਤੋਂ ਹੀ ਜੇਲ੍ਹ ਬ੍ਰੇਕ ਦੀ ਸਾਜ਼ਿਸ਼ ਰਚੀ ਸੀ। ਗੈਂਗਸਟਰ ਰੋਮੀ ਨੇ ਜੇਲ੍ਹ ਬ੍ਰੇਕ ਲਈ ਲੌਜਿਸਟਿਕ ਸਪੋਰਟ ਕੀਤੀ ਤੇ ਮੁਲਜ਼ਮਾਂ ਨੂੰ ਪੈਸਾ, ਅਸਲਾ ਤੇ ਫਰਜ਼ੀ ਆਈਡੀਜ਼ ਮੁਹੱਈਆ ਕਰਵਾਇਆ। ਰਮਨਜੀਤ ਰੋਮੀ ਨਾਭਾ ਜੇਲ੍ਹ ਤੋਂ ਫਰਾਰ ਹੋਏ ਗੁਰਪ੍ਰੀਤ ਸੇਖੋਂ ਦਾ ਕਰੀਬੀ ਹੈ। ਦੋ ਹਜ਼ਾਰ ਅਠਾਰਾਂ 'ਚ ਬਹੁ ਕਰੋੜੀ ਲੁੱਟ ਦੇ ਮਾਮਲੇ 'ਚ ਰੋਮੀ ਨੂੰ ਹਾਂਗਕਾਂਗ ਪੁਲਿਸ ਨੇ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਗੈਂਗਸਟਰ ਰੋਮੀ ਖਿਲਾਫ ਪੰਜਾਬ 'ਚ ਕਤਲ, ਅਗਵਾ ਤੇ ਜਬਰੀ ਵਸੂਲੀ ਨੂੰ ਲੈ ਕੇ ਵੱਖ-ਵੱਖ ਜ਼ਿਲ੍ਹਿਆਂ 'ਚ ਕੇਸ ਦਰਜ ਨੇ। ਨਸ਼ਾ ਤੇ ਅਸਲਾ ਤਸਕਰੀ ਦੇ ਕਈ ਮਾਮਲਿਆਂ 'ਚ ਵੀ ਰੋਮੀ ਸ਼ਾਮਲ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਨਾਭਾ ਜੇਲ੍ਹ ਬ੍ਰੇਕ ਕਾਂਡ ਹੈ ਕੀ। ਦਰਅਸਲ ਦੋ ਹਜ਼ਾਰ ਸੋਲਾਂ 'ਚ ਨਾਭਾ ਜੇਲ੍ਹ ਤੋਂ ਛੇ ਮੁਲਜ਼ਮ ਫਰਾਰ ਹੋ ਗਏ ਸਨ। ਘਟਨਾ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦੀ ਹੈ, ਜਦੋਂ ਕੁਝ ਬਦਮਾਸ਼ ਪੁਲਿਸ ਵਰਦੀ ਨਾਭਾ ਜੇਲ੍ਹ 'ਚ ਆਏ, ਜਿਨ੍ਹਾਂ ਦਾ ਇੰਤਜ਼ਾਰ ਸੁਰੱਖਿਆ ਗੇਟਾਂ ਦੇ ਬਰਾਂਡੇ ਨੇੜੇ ਛੇ ਕੈਦੀ ਪਹਿਲਾਂ ਤੋਂ ਹੀ ਕਰ ਰਹੇ ਸਨ। ਪੁਲਿਸ ਵਰਦੀ ਵਿੱਚ ਆਏ ਬਦਮਾਸ਼ਾਂ ਨੇ ਸੁਰੱਖਿਆ ਗਾਰਡਾਂ ਤੇ ਗੋਲੀਆਂ ਚਲਾਈਆਂ। ਇਸ ਦੌਰਾਨ ਚਾਰ ਗੈਂਗਸਟਰ ਤੇ ਦੋ ਅੱਤਵਾਦੀ ਜੇਲ੍ਹ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਨਾਭਾ ਪੁਲਿਸ ਨੇ ਕੋਤਵਾਲੀ ਥਾਣੇ 'ਚ ਗੈਂਗਸਟਰਾਂ, ਜੇਲ੍ਹ ਅਧਿਕਾਰੀਆਂ ਸਮੇਤ ਕੁੱਲ ਤੀਹ ਵਿਅਕਤੀ ਖਿਲਾਫ ਕੇਸ ਦਰਜ ਕੀਤਾ। Bureau report, Punjab controversy.
ਹੈ Punjab police ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਗੁਰਮੀਤ ਸਿੰਘ ਚੌਹਾਨ, ਏਆਈਜੀ ਏਡੀਟੀਐਫ, ਉਹਨਾਂ ਦੀ ਅਗਵਾਈ ਦੇ ਹੇਠ ਇਹ ਸਾਰਾ ਜਿਹੜਾ ਕੰਮ ਹੈ ਉਹ ਕੀਤਾ ਗਿਆ ਹੈ। ਏਡੀਟੀਐਫ ਟੀਮ ਦੀ ਇੱਕ ਵੱਡੀ ਕਾਮਯਾਬੀ, ਏਡੀਟੀਐਫ ਦੇ ਹੱਥ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਉਹ ਲੱਗੀ ਹੈ ਤੇ ਇਹ ਇੱਕ ਜ਼ਰੂਰ ਕਾਮਯਾਬੀ ਹਾਸਿਲ ਕੀਤੀ ਏਡੀਟੀਐਫ ਨੇ। ਇਹ ਮਾਸਟਰਮਾਈਂਡ ਯਹੀ ਥਾ ਰੋਮੀ।
कैमरा पीछे रखे।
ਗੱਡੀ ਦੇ ਮੂਹਰੇ ਤੇ ਫਰੰਟ ਤੇ ਹਟੋ ਬਈ।
गुरमीत से साथ ही बैठेंगे। जानकारी लेना बेहद ज्यादा जरूरी है। ये तस्वीर देखिए, आखिरी तस्वीर में आखिरी सीट पे जो है रोमी यहाँ पे बैठा हुआ है। पंजाब पुलिस के बड़े अधिकारी वो जो हैं, एक लंबा काफिला जो है पंजाब पुलिस का वो यहाँ पर नजर आ रहा है। और ये बताया ये जा रहा है कि अब इसको यहाँ से पटियाला रवाना किया जाएगा। पटियाला।
बताया जा रहा है सूत्रों के मुताबिक कि पंजाब इसको ले जाएंगे। तस्वीर देखिए, यहाँ पर कितनी भारी पुलिस बल तैनात था।